ਅੱਜ ਅਸੀਂ ਗੱਲ ਕਰਾਂਗੇ ਔਰੇ ਨੂੰ ਹੀਲ ਕਰਨ ਵਾਲੀ ਇੱਕ ਐਸੀ ਵਿਧੀ ਦੀ ਜਿਹਦੀ ਪਾਵਰ ਸਭ ਤੋਂ ਵੱਧ ਹੈ ਤੇ ਪ੍ਰਚਾਰ ਸਭ ਤੋਂ ਘੱਟ ਹੈ। ਔਰੇ ਤੇ ਸਾਊਂਡ ਥੈਰੇਪੀ, ਮੰਤਰ ਜਪ, ਪ੍ਰਾਣਾਯਾਮ, ਮੁਦਰਾਵਾਂ, ਯੋਗ ਆਸਣ ਔਰ ਕੁਝ ਖਾਸ ਕਿਸਮ ਦੇ ਧੂਣੇ, ਬਹੁਤ ਕੁਝ ਤੁਸੀਂ ਸੁਣਿਆ ਹੋਵੇਗਾ, ਪਰ ਕੁਝ ਐਸੀਆਂ ਕਿਰਿਆਵਾਂ ਨੇ ਜਿਹਦੇ 'ਚ ਕਈ ਵਾਰੀ ਬੰਦੇ ਦਾ ਇਤਬਾਰ ਵੀ ਘੱਟ ਹੋਏ। ਸਪੋਜ਼ ਕਰੋ ਮੈਨੂੰ ਕਿਸੇ ਆਪਣੇ ਮਿੱਤਰ ਦਾ, ਕਿਸੇ ਘਰਦੇ ਦਾ, ਕਿਸੇ ਰਿਸ਼ਤੇਦਾਰ ਦਾ ਲੱਗਦਾ ਔਰਾ ਥੋੜ੍ਹਾ ਵੀਕ ਹੈ ਔਰ ਉਹਨੂੰ ਜ਼ਰੂਰਤ ਹੈ, ਅਤੇ ਉਹਨੂੰ ਮੈਂ ਹੀ ਸਟਰੋਂਗ ਕਰ ਸਕਦਾ। ਮਾਤਰ ਉਹਦੀ ਮੌਜੂਦਗੀ ਹੀ ਬੜੇ ਅੱਛੇ ਰਿਜ਼ਲਟ ਦੇ ਜਾਂਦੀ ਹੈ। ਇਹ ਵਿਧੀ ਕੁਝ ਇਸ ਤਰ੍ਹਾਂ ਕੰਮ ਕਰਦੀ ਹੈ ਜਿਵੇਂ ਸੂਰਜ ਦੇ ਸਾਹਮਣੇ ਖੜ੍ਹਨ ਨਾਲ ਸਾਨੂੰ ਵਿਟਾਮਿਨ ਡੀ ਦੀਆਂ ਕਿਰਨਾਂ ਮਿਲ ਜਾਂਦੀਆਂ, ਅਸੀਂ ਕੁਛ ਖਾਸ ਕਰਨਾ ਨਹੀਂ ਹੁੰਦਾ। ਬਿਲਕੁਲ ਉਸੇ ਤਰ੍ਹਾਂ ਐਸ ਅੰਮ੍ਰਿਤਮਈ ਜਲ ਦੇ ਕੁਝ ਛਿੱਟੇ ਤੁਹਾਡੇ ਮੋਢਿਆਂ 'ਤੇ, ਤੁਹਾਡੇ ਸਿਰ ਦੀ ਉੱਪਰ ਨੂੰ, ਪਾਣੀ ਜਦੋਂ ਵੀ ਤੁਹਾਡੇ ਔਰੇ ਨੂੰ ਟੱਚ ਕਰਕੇ ਨਿਕਲਦਾ, ਇੱਕ ਖਾਸ ਕਿਸਮ ਦੀ ਐਨਰਜੀ ਨਾਲ ਲੈਸ ਇਹ ਅੰਮ੍ਰਿਤਮਈ ਪਾਣੀ ਜਦੋਂ ਤੁਹਾਡੇ ਔਰੇ 'ਚੋਂ ਨਿਕਲਦਾ ਅਤੇ ਉਹਨੂੰ ਪੂਰੀ ਐਨਰਜੀ ਨਾਲ ਭਰ ਜਾਂਦਾ। ਬੜਾ ਪਾਵਰਫੁੱਲ ਰਿਜ਼ਲਟ ਹੈ ਔਰ ਇਸ ਵਿਧੀ 'ਤੇ ਅੱਜ ਅਸੀਂ ਗੱਲ ਕਰਾਂਗੇ। ਪਾਣੀ 'ਤੇ ਹੁਣ ਤੱਕ ਦੀਆਂ ਰਿਸਰਚਾਂ ਕਹਿੰਦੀਆਂ, ਇੱਕ ਆਮ ਸਹਿਮਤੀ ਹੈ ਇਸ ਗੱਲ 'ਤੇ ਬਈ ਤੁਹਾਡੇ ਚੰਗੇ ਮਾੜੇ ਸ਼ਬਦਾਂ ਦਾ ਪ੍ਰਭਾਵ ਕਬੂਲਦਾ। ਹੁਣ ਉਹਦੇ ਸੰਦਰਭ ਦੇ ਵਿੱਚ ਪਾਣੀ ਨੂੰ ਚਾਰਜ ਕਰਨ ਵਾਸਤੇ ਬਹੁਤ ਵਿਧੀਆਂ ਬਾਰੇ ਤੁਸੀਂ ਸੁਣਿਆ ਹੋਵੇਗਾ, ਪਰ ਜਿਸ ਇਨਸਾਨ ਨੇ ਕੁਛ ਚੰਦ ਸ਼ਬਦ ਉੱਪਰਲੇ ਮਨੋਂ ਵਧੀਆ ਬੋਲ ਵੀ ਲਏ ਹੈ, ਉਹਦੇ ਅੰਦਰ ਦਾ ਸੱਤਰ ਪਰਸੈਂਟ ਪਾਣੀ ਨੈਗੇਟਿਵ ਹੈ ਅਤੇ ਫਿਰ ਉਹਦੇ ਨਾਲ ਕੋਈ ਖਾਸ ਫਾਇਦਾ ਹੋਣਾ ਨਹੀਂ। ਇਹ ਵਜ੍ਹਾ ਵੀ ਬਹੁਤ ਬੰਦਿਆਂ ਨੂੰ ਕਈ ਵਾਰੀ ਇਹਦੇ ਨਾਲ ਕੋਈ ਜ਼ਿਆਦਾ ਅੱਛੇ ਰਿਜ਼ਲਟ ਨਹੀਂ ਮਿਲਦੇ, ਕਿਉਂਕਿ ਜਿਸ ਫੋਨ ਦੀ ਬੈਟਰੀ ਡੈੱਡ ਹੋਵੇ ਉਹਦੇ ਤੋਂ ਸਿਗਨਲ ਫੜਨ ਦੀ ਕੋਈ ਉਮੀਦ ਨਹੀਂ ਕਰੀ ਜਾ ਸਕਦੀ। ਔਰ ਔਰੇ ਦੀ ਸਭ ਤੋਂ ਵੱਡੀ ਚਾਰਜਿੰਗ, ਔਰੇ ਦੀ ਸਭ ਤੋਂ ਪਾਵਰਫੁੱਲ ਖੁਰਾਕ ਇਹ ਅੰਮ੍ਰਿਤਮਈ ਜਲ ਦੇ ਛਿੱਟੇ ਹੈ। ਵੈਸੇ ਇਸ ਵਿਧੀ ਬਾਰੇ ਤੁਸੀਂ ਕਾਫੀ ਕੁਛ ਸੁਣਿਆ ਹੋਏਗਾ, ਦੇਖਿਆ ਹੋਏਗਾ, ਹੋ ਸਕਦਾ ਤੁਸੀਂ ਕਰਿਆ ਵੀ ਹੋਵੇ। ਕਈ ਵਾਰੀ ਕੁਛ ਚੀਜ਼ਾਂ ਸਿਰਫ ਰੀਤ ਬਣ ਕੇ ਰਹਿ ਜਾਂਦੀਆਂ ਔਰ ਉਹਦੇ ਤਰਕ ਖੋ ਜਾਂਦੇ ਆ। ਕਿਸੇ ਵੀ ਤੀਰਥ ਸਥਾਨ ਦੇ ਉੱਪਰ ਤੁਸੀਂ ਦੇਖਿਆ ਹੋਣਾ ਵੀ ਉਹ ਜਲ ਦਾ ਛੱਟਾ ਪਾਣੀ ਲੈਂਦੇ ਆ ਔਰ ਇਸ ਤਰ੍ਹਾਂ ਕਰਕੇ ਸਿਰ ਦੇ ਉੱਪਰ ਨੂੰ ਸੱਟਦੇ ਆ। ਪਤਾ ਉਹਨਾਂ ਨੂੰ ਵੀ ਨਹੀਂ ਵੀ ਮਤਲਬ ਇੱਥੇ ਤੇ ਸਾਡਾ ਸਰੀਰ ਹੈ ਨਹੀਂ ਤੇ ਇੱਦਾਂ ਕਿਉਂ ਕਰ ਰਹੇ ਆ। ਸ਼ਰਧਾ ਬੜੀ ਵੱਡੀ ਚੀਜ਼ ਹੈ। ਜੇ ਕੋਈ ਇਮਾਨਦਾਰੀ ਨਾਲ ਬਿਨਾਂ ਤਰਕ ਜਾਣੇ ਵੀ ਇਹਨੂੰ ਕਰਦਾ ਤੇ ਉਹਦਾ ਬਹੁਤ ਅੱਛਾ ਰਿਜ਼ਲਟ ਉਹਨੂੰ ਮਿਲਣਾ ਹੀ ਹੈ, ਕਿਉਂਕਿ ਉਹ ਹੋਏਗਾ ਹੀ। ਹੁਣ ਅਸੀਂ ਡਿਟੇਲ ਨਾਲ ਗੱਲ ਕਰਦੇ ਹਾਂ ਇਹਨੂੰ ਕਰਨਾ ਕਿੱਦਾਂ ਹੈ। ਤੁਹਾਡੇ ਨੇੜੇ ਤੇੜੇ ਜਿੱਥੇ ਵੀ ਗੁਰਦੁਆਰਾ ਸਾਹਿਬ ਹੈ, ਤੁਸੀਂ ਉੱਥੇ ਭਾਈ ਸਾਹਿਬ ਨਾਲ, ਗਿਆਨੀ ਜੀ ਨਾਲ, ਜਿਹੜੇ ਹੈੱਡ ਗ੍ਰੰਥੀ ਆ ਉਹਨਾਂ ਨਾਲ ਜਾਂ ਕਿਸੇ ਵੀ ਕਮੇਟੀ ਮੈਂਬਰ ਨਾਲ ਗੱਲ ਕਰ ਲੈਣੀ ਹੈ ਵੀ ਜਦੋਂ ਅਖੰਡ ਪਾਠ ਸਾਹਿਬ ਰੱਖੇ ਜਾਣਗੇ ਤੇ ਤੁਸੀਂ ਕੁਝ ਜਲ ਉਹਦੇ ਨੇੜੇ ਰੱਖਣਾ। ਜਦੋਂ ਵੀ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੁੰਦੀ ਹੈ, ਤੁਸੀਂ ਇੱਕ ਤਾਂਬੇ ਦਾ ਜਾਂ ਮਿੱਟੀ ਦਾ, ਜਿਸ ਕਿਸਮ ਦੀ ਉੱਥੋਂ ਪਰਮਿਸ਼ਨ ਮਿਲ ਜੇ, ਉਹ ਭਾਂਡਾ ਲੈ ਜਾਣਾ। ਕੋਸ਼ਿਸ਼ ਕਰਨੀ ਹੈ ਮਿੱਟੀ ਦਾ ਜਾਂ ਤਾਂਬੇ ਦਾ ਹੀ ਹੋਵੇ ਔਰ ਆਰੰਭ 'ਤੇ ਉਹਨੂੰ ਰੱਖ ਦੇਣਾ, ਪੂਰੀ ਤਰ੍ਹਾਂ ਭਰ ਲੈਣਾ ਔਰ ਰੱਖ ਰੱਖ ਦੇਣਾ ਆਰੰਭ 'ਤੇ। ਜਦੋਂ ਅਖੰਡ ਪਾਠ ਸਾਹਿਬ ਦੀ ਸੰਪੂਰਨਤਾ ਹੁੰਦੀ ਹੈ, ਭੋਗ ਪੈਂਦੇ ਆ, ਉਹ ਪਾਣੀ ਘਰੇ ਲੈ ਆਉਣਾ। ਹੁਣ ਜਿਸ ਵੀ ਬੰਦੇ 'ਤੇ ਤੁਹਾਡਾ ਕੋਈ ਮਿੱਤਰ ਹੈ, ਦੋਸਤ ਦਾ ਰਿਸ਼ਤੇਦਾਰ ਹੈ, ਜਿਹਦਾ ਵੀ ਤੁਹਾਨੂੰ ਲੱਗਦਾ ਵੀ ਤੁਹਾਨੂੰ ਔਰਾ ਸਟਰੋਂਗ ਕਰਨਾ, ਉਹਨੂੰ ਜ਼ਰੂਰਤ ਹੈ, ਉਹ ਐਤਬਾਰ ਕਰਦਾ ਜਾਂ ਨਹੀਂ ਕਰਦਾ, ਇਹਦੇ ਨਾਲ ਕੋਈ ਫਰਕ ਨਹੀਂ ਪੈਣਾ, ਕਿਉਂਕਿ ਦੋ ਤਰ੍ਹਾਂ ਨਾਲ ਅਸੀਂ ਕਿਸੇ ਵੀ ਚੀਜ਼ ਦਾ ਇਲਾਜ ਕਰ ਰਹੇ ਹਾਂ, ਇੱਕ ਤੇ ਜੜ੍ਹ ਤੋਂ ਹੁੰਦਾ ਔਰ ਇੱਕ ਪੱਤਿਆਂ ਤੋਂ ਹੁੰਦਾ। ਦੋ ਕਿਸਮ ਨਾਲ ਮਤਲਬ ਅਸੀਂ ਕੋਈ ਇਲਾਜ ਕਰਦੇ ਹਾਂ। ਅਸੀਂ ਮੰਨਦੇ ਹਾਂ ਇੱਕ ਬੂਟਾ, ਉਹਦੇ ਪੱਤਿਆਂ 'ਤੇ ਦਵਾਈ ਛਿੜਕੀ ਜਾ ਸਕਦੀ ਹੈ ਜਾਂ ਉਹਦੀ ਜੜ੍ਹ 'ਚ ਪਾਈ ਜਾ ਸਕਦੀ।
ਤੇ ਇਹ ਸਿੱਧਾ ਸਿੱਧਾ ਮਤਲਬ ਔਰੇ ਨੂੰ ਤੁਰੰਤ ਫਾਇਦਾ ਦੇਣ ਵਾਲੀ ਚੀਜ਼ ਹੈ, ਕਿਉਂਕਿ ਬਾਹਰ ਤੋਂ ਜਿਹੜੀਆਂ ਚੀਜ਼ਾਂ ਨੇ, ਬਾਹਰ ਤੋਂ ਜਿਹਨਾਂ ਤੋਂ ਔਰਾ ਜ਼ਿਆਦਾ ਪ੍ਰਭਾਵਿਤ ਹੁੰਦਾ, ਕਈ ਵਾਰੀ ਕਿਸੇ ਥੋੜ੍ਹਾ ਜਿਹਾ ਉਹ ਨੈਗੇਟਿਵ ਹੁੰਦਾ, ਕਿਸੇ ਨੈਗੇਟਿਵ ਬੰਦੇ ਨੂੰ ਮਿਲਦਾ ਅਤੇ ਉਹ ਜ਼ਿਆਦਾ ਐਨਰਜੀ ਇਕੱਠੀ ਕਰ ਲੈਂਦਾ, ਕਿਉਂਕਿ ਉਹਦੇ ਖਿੱਚਣ ਦਾ ਕੁਝ ਇਸ ਤਰ੍ਹਾਂ ਦਾ ਚੁੰਬਕ ਬਣ ਗਈ ਹੈ, ਉਹਨੂੰ ਉਹ ਚੀਜ਼ਾਂ ਅੱਛੀਆਂ ਲੱਗਣ ਲੱਗ ਗਈਆਂ। ਖੈਰ, ਇਹ ਗੱਲ ਲੰਬੀ ਹੋ ਜਾਏਗੀ, ਆਪਾਂ ਥੋੜ੍ਹੀ ਜਿਹੀ ਮਤਲਬ ਉਸ ਵਿਸ਼ੇ 'ਤੇ ਗੱਲ ਕਰਦੇ ਹਾਂ ਵੀ ਕਰਨਾ ਕੀ ਹੈ। ਸੁਬਾਹ ਸਵੇਰੇ ਤੁਸੀਂ ਸੂਰਜ ਚੜ੍ਹਨ 'ਤੇ ਉਹਨੂੰ ਕਹਿਣਾ ਇਸ਼ਨਾਨ ਕਰ ਲੈਣਾ। ਇਸ ਜਲ ਨੂੰ ਚਮਚ ਨਾਲ, ਪਾਣੀ ਨਾਲ, ਕਿਸੇ ਵੀ ਤਰੀਕੇ ਨਾਲ ਤਿੰਨ ਘੁੱਟ ਗਲਾਸ 'ਚ ਪਾ ਲੈਣਾ, ਕਿਸੇ ਵੀ ਕੱਚ ਦੇ ਗਲਾਸ 'ਚ ਤਿੰਨ ਘੁੱਟ ਪਾ ਲੈਣਾ ਔਰ ਪੂਰਾ ਗਲਾਸ ਪਾਣੀ ਦਾ ਭਰ ਲੈਣਾ। ਉਸ ਤੋਂ ਬਾਅਦ ਤੁਹਾਨੂੰ ਜਿਵੇਂ ਠੀਕ ਲੱਗੇ ਚਮਚ ਨਾਲ, ਜੇ ਹੋ ਸਕੇ ਨਾ ਇੱਕ ਮੋਰ ਦਾ ਖੰਭ ਮਿਲਦਾ, ਪਰ ਉਹ ਪਹਿਲਾਂ ਕਿਸੇ ਤੋਂ ਅੱਛੀ ਤਰ੍ਹਾਂ ਜਾਣਕਾਰੀ ਨਾਲ ਕਰਿਆ ਜਾਏ ਤਾਂ ਜ਼ਿਆਦਾ ਠੀਕ ਹੈ। ਮੋਰ ਦਾ ਖੰਭ ਪਾਣੀ 'ਚ ਭੇ ਕੇ ਜਾਂ ਉਂਗਲਾਂ ਨਾਲ ਵੀ ਕਰ ਸਕਦੇ ਹੋ, ਤਿੰਨ ਛਿੱਟੇ ਲਾਣੇ ਆ, ਮਤਲਬ ਮੋਢੇ ਤੋਂ ਲੈ ਕੇ ਇੱਥੇ ਤੱਕ, ਔਰ ਜਿੰਨਾ ਪਾਣੀ ਬਚ ਜਾਂਦਾ ਉਹਨੂੰ ਹੱਥ 'ਚ ਲੈਣਾ ਇਸ ਤਰ੍ਹਾਂ, ਮਤਲਬ ਪਾਣੀ ਪਾਉਣਾ ਹੱਥ 'ਚ, ਔਰ ਬਿਲਕੁਲ ਇੱਥੇ ਤੁਸੀਂ ਮੂਲਾਧਾਰ ਚੱਕਰ ਤੋਂ ਹੀ ਹੱਥ ਨੂੰ ਚੱਕਣਾ, ਮਤਲਬ ਇੱਥੋਂ ਚੱਕਣਾ ਇੱਥੋਂ ਤੱਕ, ਔਰ ਬਿਲਕੁਲ ਸਿਰ ਦੇ ਸੈਂਟਰ ਇੱਥੋਂ ਤਿੰਨ ਵਾਰਾਂ ਦੇ ਵਿੱਚ ਜਿਹੜਾ ਪਾਣੀ ਹੈ ਉਹ ਤੁਹਾਡੇ ਔਰੇ ਨੂੰ ਟੱਚ ਕਰੇ, ਯਾਨੀ ਪੂਰੇ ਨੂੰ ਟੱਚ ਕਰੇ। ਹੱਥ ਜਦੋਂ ਪਾਣੀ ਪਾ ਲੈਣਾ, ਹੱਥ ਨੂੰ ਇੱਥੇ ਮੂਲਾਧਾਰ ਚੱਕਰ ਤੱਕ ਲੈ ਕੇ ਆਉਣਾ ਔਰ ਇੱਥੋਂ ਜਾ ਕੇ ਇਸ ਤਰ੍ਹਾਂ ਸੱਟ ਦੇਣਾ। ਬੜੇ ਅੱਛੇ ਔਰ ਪਾਵਰਫੁੱਲ ਰਿਜ਼ਲਟ ਤੁਹਾਨੂੰ ਮਿਲਣਗੇ, ਤੁਸੀਂ ਕਲਪਨਾ ਨਹੀਂ ਕਰ ਸਕਦੇ ਔਰੇ ਨੂੰ ਕਿੰਨਾ ਵੱਡਾ ਫਾਇਦਾ ਕਰਦੀ ਹੈ ਵਿਧੀ। ਹੁਣ ਬਾਈ ਦਾ ਵੇ ਤੁਹਾਨੂੰ ਲੱਗਦਾ ਵੀ ਤੁਹਾਨੂੰ ਇਸ ਜਲ ਨੂੰ ਲੈਣ 'ਚ ਕੋਈ ਦਿੱਕਤ ਹੋ ਰਹੀ ਹੈ, ਕਿਤੇ ਤੁਸੀਂ ਰੱਖ ਨਹੀਂ ਪਾ ਰਹੇ, ਕਿਸੇ ਵੀ ਕਾਰਨ ਕਰਕੇ ਤੁਸੀਂ ਇਹਨੂੰ ਮਤਲਬ ਲੈ ਨਹੀਂ ਪਾ ਰਹੇ, ਅਤੇ ਸਾਡੇ ਕੁਛ ਮਿੱਤਰਾਂ ਨੇ ਇੱਕ ਸੁਸਾਇਟੀ ਬਣਾਈ ਹੈ। ਤੁਸੀਂ ਸਾਡੇ WhatsApp number 'ਤੇ ਕੰਟੈਕਟ ਕਰ ਸਕਦੇ ਹੋ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਬਿਨਾਂ ਕਿਸੇ ਚਾਰਜ ਦੇ ਤੁਹਾਨੂੰ ਇਹ ਅੰਮ੍ਰਿਤਮਈ ਜਲ ਪਹੁੰਚਾਇਆ ਜਾਏ। ਅਤੇ ਅੱਜ ਮੌਜੂਦਾ ਹਾਲਾਤ ਨਾਲ ਜਦੋਂ ਅਸੀਂ ਜਾਣਦੇ ਹਾਂ ਪਾਣੀ ਕਿਸ ਤਰ੍ਹਾਂ ਪ੍ਰਭਾਵਿਤ ਹੁੰਦਾ ਔਰ ਕਿਸ ਤਰ੍ਹਾਂ ਸ਼ਕਤੀਸ਼ਾਲੀ ਹੁੰਦਾ, ਕਿਸ ਤਰ੍ਹਾਂ ਇੱਕ ਸਿੰਪਲ ਪਾਣੀ ਅੰਮ੍ਰਿਤ ਹੋ ਜਾਂਦਾ, ਅਤੇ ਉਸ 'ਤੇ ਜਿੰਨੇ ਵੀ ਜ਼ਿਆਦਾ ਤੋਂ ਜ਼ਿਆਦਾ ਗ੍ਰੰਥਾਂ ਨੂੰ ਨੇੜੇ ਰੱਖ ਕੇ ਉਹਨਾਂ ਦੇ ਸ਼ਬਦਾਂ ਨਾਲ ਉਹਨੂੰ ਅਭਿਮੰਤਰਿਤ ਕਰਿਆ ਜਾਏ, ਔਰ ਜਿਹੜਾ ਔਰੇ ਨੂੰ ਇੰਨੀ ਜ਼ਿਆਦਾ ਪਾਵਰ ਦੇ ਸਕਦਾ ਵੀ ਜਿਹੜਾ ਛੇ ਮਹੀਨੇ, ਸਾਲ, ਦੋ ਸਾਲ ਦੀ ਸਾਧਨਾ ਨਾਲ ਵੀ ਫਰਕ ਨਹੀਂ ਪੈਣਾ, ਉਹ ਇਹ ਅੰਮ੍ਰਿਤਮਈ ਪਾਣੀ ਦੇ ਛਿੱਟਿਆਂ ਨਾਲ ਪੈ ਜਾਣਾ। ਅਤੇ ਅਸੀਂ ਇਸ ਤਰ੍ਹਾਂ ਦਾ ਇੱਕ ਗਰੁੱਪ ਬਣਾਇਆ ਅਤੇ ਜਿਹਦੇ ਨਾਲ ਅਸੀਂ ਇਹ ਸਾਰਾ ਜਿਹੜਾ ਪ੍ਰਯੋਗ ਹੈ ਕਰਾਂਗੇ, ਕਿਉਂਕਿ ਇਸ ਕਿਸਮ ਦੇ ਜਿਹੜੇ ਪ੍ਰਯੋਗ ਨੇ ਉਹ ਸਾਡੀਆਂ ਉਹਨਾਂ ਰੀਤਾਂ ਦੇ ਵਾਪਸ ਤਰਕ, ਲੋਜਿਕ, ਕਿਉਂਕਿ ਅੱਜ ਦਾ ਜਿਹੜਾ ਸਮਾਂ ਉਸ ਹਿਸਾਬ ਦੇ ਨਾਲ ਉਹ ਇਹ ਚੀਜ਼ਾਂ ਜਾਣਨੀਆਂ ਜ਼ਰੂਰੀ ਵੀ ਹੋ ਗਈਆਂ ਅਤੇ ਉਹਨਾਂ ਨੂੰ ਖੋਜਿਆ ਵੀ ਜਾਏਗਾ। ਔਰ ਇਸ ਤਰ੍ਹਾਂ ਦੇ ਜਿਹੜੇ ਗਰੁੱਪ ਨੇ ਉਹ ਸੋਸ਼ਲ ਇੱਕ ਨਵੀਂ ਕਿਸਮ ਦਾ ਸਰਕਲ ਪੈਦਾ ਹੋਏਗਾ, ਜਿੱਥੇ ਇੱਕ ਧਰਮਾਂ ਦੀ ਸਾਂਝੀ ਸਾਂਝੀ ਗੱਲਬਾਤ, ਇੱਕ ਧਰਮਾਂ ਦੀ ਇੱਕ ਸਾਂਝੀ ਸੋਚ, ਕਿਉਂਕਿ ਕੋਈ ਵੀ ਪੀਰ, ਪੈਗੰਬਰ, ਰੱਬ, ਕੋਈ ਵੀ ਅਵਤਾਰ ਕਿਸੇ ਮਜ਼ਹਬ ਜਾਂ ਖਾਸ ਫਿਰਕੇ ਵਾਸਤੇ ਕੋਈ ਲਕੀਰ ਮਾਰ ਕੇ ਨਹੀਂ ਜਾਂਦਾ ਵੀ ਆਹ ਚੀਜ਼ ਸਿਰਫ ਇਹਨਾਂ ਬੰਦਿਆਂ ਵਾਸਤੇ ਆ, ਉਹ ਤਾਂ ਇਨਸਾਨ ਬਣਾ ਲੈਂਦਾ। ਕਿਉਂਕਿ ਲੁਕਾਈ 'ਤੇ ਜਦੋਂ ਵੀ ਕੋਈ ਸਾਧਨਾ ਕਰਦਾ, ਜਦੋਂ ਕਿਤੇ ਉਹਦੀ ਝਲਕ ਪਾਉਂਦਾ ਅਤੇ ਉਹ ਸਾਰੀ ਹੀ ਲੁਕਾਈ 'ਚ ਵੰਡਣੀ ਚਾਹੁੰਦਾ, ਜਿੱਥੇ ਵੀ ਵੱਧ ਤੋਂ ਵੱਧ ਦੇ ਸਕੇ, ਜਿੱਥੇ ਵੀ ਵੱਧ ਤੋਂ ਵੱਧ ਦੱਸ ਸਕੇ। ਚਲੋ ਉਹਦੇ ਕੁਛ ਹੋਰ ਕਾਰਨ ਹੈ ਇਸ ਤਰ੍ਹਾਂ ਦੀਆਂ ਘਟਨਾਵਾਂ ਕਿਉਂ ਹੋ ਜਾਂਦੀਆਂ ਨੇ। ਸਿਰਫ ਹੰਕਾਰ ਨੂੰ ਵੱਡਾ ਕਰਨ ਵਾਸਤੇ ਧਰਮ ਨਹੀਂ ਬਣਿਆ। ਧਾਰਮਿਕਤਾ ਤੇ ਇੱਕ ਅਦਬ ਦਾ, ਇੱਕ ਨਿਮਰਤਾ ਦਾ, ਅਤੇ ਇਹ ਸਾਰੇ ਹੀ ਜਿੰਨੇ ਵੀ ਧਰਮ ਦੇ ਵਿੱਚ ਰਿਸਰਚ ਹੁੰਦੀ ਹੈ, ਜਿੰਨਾ ਧਰਮ ਦੇ ਵਿੱਚ ਵਿਕਾਸ ਹੁੰਦਾ, ਉਹ ਸਾਰੀ ਮਾਨਵਤਾ ਵਾਸਤੇ ਹੁੰਦਾ। ਹੋ ਸਕਦਾ ਮੇਰਾ ਇਹ ਨਿੱਜੀ ਵਿਚਾਰ ਹੋਏ, ਪਰ ਸੋਚ ਕੇ ਦੇਖਿਓ, ਕਿਉਂਕਿ ਕੋਈ ਵੀ ਕੰਧ, ਕੋਈ ਫਕੀਰ, ਕੋਈ ਪੈਗੰਬਰ, ਕੋਈ ਗੁਰੂ ਮਾਰ ਕੇ ਨਹੀਂ ਜਾਂਦਾ। ਕੁਛ ਖਾਸ ਕਿਸਮ ਦੇ ਅਸੂਲ ਹੋ ਸਕਦੇ ਨੇ ਕਿਸੇ ਰਸਤੇ 'ਤੇ ਚੱਲਣ ਵਾਸਤੇ, ਅਸੀਂ ਇਹ ਮੰਨ ਸਕਦੇ ਹਾਂ, ਪਰ ਬਾਹਰ ਦੀ ਦੁਨੀਆ ਦੇ ਜਿਹੜੇ ਨਿਯਮ ਹੁੰਦੇ ਨੇ ਅਤੇ ਅੰਦਰ ਦਾ ਜਿਹੜਾ ਨਿਯਮ ਹੁੰਦਾ ਉਹ ਬਿਲਕੁਲ ਅਲੱਗ ਹੁੰਦੇ ਆ। ਤੁਸੀਂ ਇਸ ਵਿਧੀ ਨੂੰ ਕਰਕੇ ਦੇਖੋ, ਇਸ ਟੈਕਨੀਕ ਨਾਲ ਤਜਰਬਾ ਕਰੋ ਅਤੇ ਹੋ ਸਕੇ ਸਾਨੂੰ ਕਮੈਂਟ ਵੀ ਕਰਿਓ, ਦੱਸਿਓ ਵੀ। ਅਤੇ ਇਹਦੇ ਵਿੱਚ ਪੂਰੀ ਸੌ ਪਰਸੈਂਟ ਜਾਨ ਹੈ। ਜੇ ਕਿਤੇ ਤੁਹਾਨੂੰ ਐਵੇਂ ਲੱਗਦਾ ਵੀ ਇਹਦੇ ਨਾਲ ਫਾਇਦਾ ਨਹੀਂ ਹੋਇਆ ਜਾਂ ਕੁਛ ਇਸ ਤਰ੍ਹਾਂ ਹੋਇਆ, ਤਾਂ ਸਾਡੇ ਨਾਲ ਜ਼ਰੂਰ ਇੱਕ ਵਾਰ ਕੰਟੈਕਟ ਕਰੋ। ਅਸੀਂ ਔਰਾ ਦੇਖਾਂਗੇ ਵੀ ਔਰ ਤੁਹਾਨੂੰ ਦੱਸਾਂਗੇ ਵੀ। ਵੈਸੇ ਇਹ ਹੋ ਨਹੀਂ ਸਕਦਾ ਵੀ ਇਹਦੇ ਨਾਲ ਫਰਕ ਨਾ ਪਵੇ।
ਅਤੇ ਜੇ ਤੁਹਾਨੂੰ ਇਸ ਜਲ ਨੂੰ ਲੈਣ 'ਚ ਦਿੱਕਤ ਆਉਂਦੀ ਹੈ ਤਾਂ ਆਪਾਂ ਗੱਲ ਕਰੀ ਹੈ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਕਿਉਂਕਿ ਅਸੀਂ ਇੱਕ ਹੋਰ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਜਿੱਥੇ ਗਿਆਰਾਂ ਅਖੰਡ ਪਾਠ ਸਾਹਿਬ ਇਕੱਠੇ ਹੁੰਦੇ ਆ ਜਾਂ ਇੱਕੀ ਅਖੰਡ ਪਾਠ ਸਾਹਿਬ ਇਕੱਠੇ ਹੁੰਦੇ ਆ ਜਾਂ ਹੋਰ ਗ੍ਰੰਥਾਂ ਨੂੰ ਉਸ ਜਲ ਨੂੰ ਉੱਥੋਂ ਲਿਆਉਣ ਤੋਂ ਪਹਿਲੇ ਕੋਈ ਹੋਰ ਗ੍ਰੰਥਾਂ ਨਾਲ ਵੀ ਅਭਿਮੰਤਰਿਤ ਕਰਿਆ ਜਾਏ, ਫਿਰ ਉਹਨੂੰ ਉੱਥੇ ਰੱਖਿਆ ਜਾਏ ਔਰ ਦੁਨੀਆ ਦੇ ਸਾਰੇ ਹੀ ਗ੍ਰੰਥਾਂ ਦੀ, ਧਰਮਾਂ ਦੀ ਮਦਦ ਲਈ ਜਾਏ। ਔਰ ਪਹਿਲੀ ਵਾਰ ਔਰੇ 'ਤੇ ਇਸ ਕਿਸਮ ਦਾ ਜਿਹੜਾ ਤਜਰਬਾ ਹੈ ਉਹ ਸ਼ਾਇਦ ਪਹਿਲੀ ਵਾਰ ਹੋਏਗਾ ਵੀ ਸਾਰੇ ਹੀ ਗ੍ਰੰਥਾਂ ਨੂੰ ਅਸੀਂ, ਸਾਰੀਆਂ ਧਾਰਮਿਕ ਰੀਤਾਂ ਨੂੰ ਉਸ ਜਲ ਦੇ ਨੇੜੇ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਔਰ ਉਸ ਤੋਂ ਬੜੇ ਵੱਡੇ ਨਤੀਜੇ ਵੀ ਲਾਂਗੇ ਔਰ ਇਹਨੂੰ ਜਨਤਕ ਤੌਰ 'ਤੇ ਵੀ ਦੱਸਾਂਗੇ। ਠੀਕ ਹੈ ਜੀ, ਮੈਨੂੰ ਆਸ ਹੈ ਵੀ ਤੁਸੀਂ ਇਸ ਵਿਧੀ ਦਾ ਪ੍ਰਯੋਗ ਕਰੋਗੇ ਔਰ ਇਸ ਤੋਂ ਅੱਛੇ ਫਾਇਦੇ ਲਓਗੇ।